ਰਹਿੰਦਾ ਅੱਜ ਕੱਲ੍ਹ?
ਅੱਜ ਇੱਦਾਂ ਹਾਂਜੀ।
ਕੀ ਕਰਦਾ ਹੁੰਦਾ ਅੱਜ ਕੱਲ੍ਹ?
ਗੁਰਪ੍ਰੀਤ ਕੋਲ ਹੁੰਦਾ ਉੱਥੇ।
ਅੱਛਾ, ਕੱਪੜਿਆਂ ਤੇ ਹੁੰਦਾ ਉੱਥੇ, ਹੈਂ?
ਕੱਪੜਿਆਂ 'ਤੇ ਵੀ ਜਿੱਦਾਂ ਸੈੱਟ ਬਣਾਈ ਦੇ, ਗੋਲੇ ਬਣਾਈ ਦੇ ਆ, ਕੱਪੜੇ ਵੀ ਛਾਂਟੀ ਦੇ ਆ।
ਹਾਂ, ਸੈੱਟ ਬਣਾਉਂਦੇ ਸਾਰੇ ਕੱਪੜਿਆਂ ਦੇ, ਹੈਂ?
ਹਾਂਜੀ ਹਾਂਜੀ। ਉਸ ਤੋਂ ਬਾਅਦ ਜਿੱਦਾਂ ਸਵੇਰੇ ਉੱਥੇ ਜਿੱਦਾਂ ਇਸ਼ਨਾਨ ਕਰਵਾਉਂਦੇ ਆ, ਕੱਪੜੇ ਵੀ ਨਾਲੋਂ ਨਾਲ ਪਵਾਈ ਜਾਂਦੇ ਆ, ਜਿਹਨਾਂ ਨੇ ਡੈਪਰ ਲਾਦਾ ਡੈਪਰ ਵੀ ਲਾਈ ਜਾਂਦੇ ਆ।
waheguru
ਉਹ ਫਿਰ ਉਸ ਤੋਂ ਬਾਅਦ ਜਿੱਦਾਂ ਫਿਰ ਉਹ ਸੈੱਟ ਬਣਾਉਣ ਲੱਗ ਪਈਦਾ ਵੀ ਸ਼ਾਮ ਨੂੰ ਦਵਾਈਆਂ ਵੀ ਦਵਾ ਦਈ ਦੀਆਂ ਨਾਲ।
ਵਾਹ ਵਾਹ। ਸਤਿ ਸ਼੍ਰੀ ਅਕਾਲ ਅਮਰਜੀਤ, ਕਿਵੇਂ ਆ ਵੀਰੇ?
ਠੀਕ ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ? Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਜਿਵੇਂ ਸੋਨੂ ਵੀਰੇ ਦੀਆਂ ਤੁਸੀਂ ਵੀਡੀਓ ਦੇਖੋ, ਜਿੱਦਣ ਲੈ ਕੇ ਆਏ ਸੀ ਵੀਰੇ ਨੂੰ, ਕੀ ਕੰਡੀਸ਼ਨ ਸੀ ਵੀਰੇ ਦੀ। ਮਨੋਜ ਦੀਆਂ ਵੀਡੀਓ ਦੇਖੋ, ਜਦੋਂ ਇਹ ਵੀਰਾ ਆਇਆ ਸੀ ਸਾਡੇ ਕੋਲੇ। ਇਦਾਂ ਹੀ ਸਾਡੇ ਰਾਜਕੁਮਾਰ ਦੀ ਵੀਡੀਓ ਵੀ ਦੇਖੋ ਜੀ, ਕਿਹੜੀ ਕੰਡੀਸ਼ਨ 'ਚ ਆਇਆ ਸੀ ਰਾਜਕੁਮਾਰ ਸਾਡੇ ਕੋਲੇ। ਇਦਾਂ ਹੀ ਹਰ ਇੱਕ ਬੰਦੇ ਦੀ ਜੇ ਤੁਸੀਂ ਗੱਲ ਕਰੋ, ਇਹਨਾਂ ਦੀਆਂ ਜੇ ਤਸਵੀਰਾਂ ਦੇਖੋ ਪੁਰਾਣੀਆਂ, ਕਿਹੜੇ ਕੰਡੀਸ਼ਨ ਦੇ ਵਿੱਚ ਸਾਡੇ ਕੋਲ ਆਏ ਸੀ। ਹਾਂ ਪੰਮੇ ਵੀਰੇ ਖੜਾ ਹੋ। ਇਹ ਪੰਮਾ ਵੀਰਾ ਸਾਡਾ, ਇਹ ਵੀਰਾ ਕਿਹੜੇ ਹਾਲਾਤ 'ਚ ਆਇਆ ਸੀ, ਤੁਸੀਂ ਵੀਡੀਓ ਦੇਖੋ ਕੀ ਹਾਲਾਤ ਸੀ ਵੀਰੇ ਦੀ। ਤੇ ਅੱਜ ਮੇਰਾ ਵੀਰਾ ਪ੍ਰਸ਼ਾਦਾ ਛਕਣ ਨੂੰ ਬੈਠਾ, ਬਿਲਕੁਲ ਠੀਕ ਆ। ਔਰ ਇਹਨਾਂ ਦੀਆਂ ਜੇ ਆਪਾਂ ਜ਼ਿੰਦਗੀਆਂ ਦੀ, ਵੀਰੇ ਸਤਿ ਸ੍ਰੀ ਅਕਾਲ, ਖੜਾ ਹੋ ਵੀਰੇ, ਖੜਾ ਹੋ ਵੀਰੇ। ਰਮੇਸ਼, ਇਹ ਵੀਰੇ ਦੀ ਵੀਡੀਓ ਦੇਖੋ ਜੀ, ਖੁਰਲੀ ਦੇ ਵਿੱਚ ਪਿਆ ਸੀ ਵੀਰਾ, ਕਿੰਨੀ ਬੁਰੀ ਹਾਲਤ ਸੀ ਵੀਰੇ ਦੀ। ਅੱਜ ਇਹ ਵੀਰਾ ਸਾਡਾ ਬਿਲਕੁਲ ਠੀਕ ਆ। ਬਹਿ ਜਾ ਵੀਰੇ, ਬਹਿ ਜਾ। ਬਾਪੂ ਸਤਿ ਸ੍ਰੀ ਅਕਾਲ, ਹੋਰ ਠੀਕ ਆ ਬਾਪੂ? ਹਾਂ, ਇਹਨਾਂ ਦੇ, ਹਾਂ ਸਤਿ ਸ੍ਰੀ ਅਕਾਲ ਪੁੱਤ। ਇਹਨਾਂ ਸਾਰਿਆਂ ਦੀਆਂ ਜ਼ਿੰਦਗੀਆਂ ਦੀ ਜਿਹੜੀ ਤਸਵੀਰ ਇੱਥੇ ਬਦਲ ਗਈ ਆ ਕੇ, ਕਾਰਨ ਤੁਹਾਡਾ ਸਾਰਿਆਂ ਦਾ ਪਿਆਰ, ਤੁਹਾਡੀਆਂ ਅਸੀਸਾਂ, ਤੁਹਾਡੀਆਂ ਦੁਆਵਾਂ। ਇਹ ਵੀਰੇ ਨੂੰ ਦਿੱਲੀ ਤੋਂ ਲੈ ਕੇ ਆਏ ਸੀ ਸਾਡੇ ਕੋਲੇ, ਇਹਦੀ ਭੈਣ ਹੋਣੀ, ਤੇ ਹੁਣ ਇਹ ਘਰੇ ਜਾਣਾ ਚਾਹੁੰਦਾ, ਵਾਪਸ ਜਾਣਾ।
ਭਾਈ ਵਾਪਸ ਜਾਣਾ।
ਦੇਖੋ ਕੋਈ ਮਿਲਣ ਹੀ ਨਹੀਂ ਆ ਰਿਹਾ ਉਹਨਾਂ ਨੂੰ, ਐ ਵੀ ਸਾਨੂੰ ਲਿਜਾਣਾ ਪਊਗਾ। ਹੁਣ ਇਹ ਜਮਾਂ ਠੀਕ ਆ, ਕੋਈ ਮਿਲਣ ਵੀ ਨਹੀਂ ਆ ਰਿਹਾ। ਬੇਨਤੀ ਹੈ ਭੈਣੋ ਭਰਾਵੋ, ਜੇ ਤੁਸੀਂ ਵੀ ਆਪਣਾ ਫਰਜ਼ ਨਿਭਾਵੋ ਤਾਂ ਇਦਾਂ ਦੇ ਘਰਾਂ ਦੇ ਵਿੱਚ ਇਦਾਂ ਦੇ ਲੋਕਾਂ ਦੀ ਲੋੜ ਨਾ ਪਵੇ, ਇਦਾਂ ਦੇ ਘਰਾਂ ਦੀ ਲੋੜ ਨਾ ਪਵੇ, ਇਹਨਾਂ ਲੋਕਾਂ ਨੂੰ ਇੱਥੇ ਰਹਿਣਾ ਨਾ ਪਵੇ। ਜੇ ਤੁਸੀਂ ਆ ਕੇ ਆਪਣੇ ਆਪਣੇ ਪਰਿਵਾਰ ਦੀ ਬਾਂਹ ਫੜੋ। ਇਹ ਵੀ ਕਿਸੇ ਪਰਿਵਾਰ ਦਾ ਹਿੱਸਾ ਹੀ ਸੀ ਨਾ ਸਾਰੇ ਲੋਕ, ਇਹ ਵੀ ਤਾਂ ਕਿਸੇ ਦਾ ਧੀ ਪੁੱਤ, ਕਿਸੇ ਦਾ ਭੈਣ ਭਰਾ, ਕਿਸੇ ਦਾ ਮਾਮਾ, ਕਿਸੇ ਦਾ ਚਾਚਾ, ਕਿਸੇ ਦਾ ਤਾਇਆ, ਕਿਸੇ ਦਾ ਕੁਛ ਨਾ ਕੁਛ ਤਾਂ ਲੱਗਦਾ ਹੀ ਸੀ। ਧਿਆਨ ਮਾਰਿਓ ਜੀ ਜ਼ਰੂਰ, ਸੋਚਿਓ ਜੀ ਜ਼ਰੂਰ, ਵਿਚਾਰਿਓ ਜ਼ਰੂਰ।
ਉਹ ਨਹੀਂ ਆਉਣਗੇ, ਉਹ ਨਹੀਂ ਆਉਣ।
waheguru ਜੀ ਕਾ ਖਾਲਸਾ, waheguru ਜੀ।